ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਨਾਲ ਸੁਖਰਾਜ ਗੋਰਾ ਫਿਰੋਜ਼ਸ਼ਾਹ ਤੋਂ, ਜੋ ਜੋਨ ਫਿਰੋਜ਼ਸ਼ਾਹ ਤੋਂ, ਉਹਨਾਂ ਦੀ ਪਤਨੀ ਗੁਰਿੰਦਰ ਕੌਰ ਖੜੇ ਸੀਗੇ। ਅਸੀਂ ਉਹਨਾਂ ਨਾਲ ਮੁਲਾਕਾਤ ਕਰਦੇ ਹਾਂ, ਕਿਸ ਤਰ੍ਹਾਂ ਦੇ ਇਲੈਕਸ਼ਨ ਰਹੇ, ਕੀ ਇਲੈਕਸ਼ਨ ਦੇ ਵਿੱਚ ਵਾਪਰਿਆ। ਆਓ ਜੀ ਸੁਖਰਾਜ ਜੀ, ਤੁਹਾਡਾ welcome ਕਰਦੇ ਹਾਂ ਸਾਡੇ ਚੈਨਲ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ ਸੁਖ ਗਿੱਲ ਜੀ, ਤੁਹਾਡੀ Ferozepur Live ਦੀ ਪੂਰੀ ਟੀਮ ਨੂੰ ਜੀ ਆਇਆਂ ਨੂੰ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੇਰੇ ਨਿਮਾਣੇ ਕੋਲੇ ਆਏ ਹੋ।
ਹਾਂਜੀ, ਇੱਕ ਤੁਹਾਡੀ ਨਾ ਵਾਰ-ਵਾਰ ਪੋਸਟ ਘੁੰਮ ਰਹੀ ਸੀਗੀ ਕਲਾਸ ਪਿੰਡ ਦੇ ਵਿੱਚ ਜਾਂ ਹੋਰ ਇੱਕ ਦੋ ਪਿੰਡਾਂ ਦੇ ਵਿੱਚ, ਜਿਹੜੀਆਂ ਤੁਸੀਂ ਕਹਿੰਦੇ ਸੀ ਆਫ ਕੈਮਰਾ ਗੱਲਾਂ ਤੁਸੀਂ ਸਾਨੂੰ ਦੱਸੀਆਂ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵੀ ਕੀ ਉੱਥੇ ਵਾਪਰਿਆ, ਕੀ ਘਟਨਾ ਹੋਈਆਂ, ਕੀ ਜਾਅਲੀ ਸਾਈਨ ਕੀਤੇ ਗਏ, ਇਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ, ਕੀ ਤੁਸੀਂ ਦੱਸਣਾ ਚਾਹੁੰਦੇ ਹੋ ਸਾਨੂੰ?
ਮੈਂ ਤਾਂ ਜੀ ਸਭ ਤੋਂ ਪਹਿਲਾਂ ਜਿੰਨਾ ਸੰਗਤਾਂ ਨੇ, ਜਿੰਨਾ ਸਾਡੇ ਪਿੰਡ ਵਾਰ ਆਗੂਆਂ ਨੇ ਸਾਡੇ ਠੋਕ ਕੇ ਮਦਦ ਕੀਤੀ, ਸਾਡੇ ਨਾਲ ਖੜੇ ਆ ਉਹਦਾ ਕੱਲੇ ਕੱਲੇ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਜੀ, ਅੱਛਾ ਜੀ।
ਤੇ ਸੰਗਤ ਦਾ ਜਿਹੜਾ ਫਤਵਾ ਸਿਰ ਮੱਥੇ, ਮੈਂ ਤਾਂ ਨਾ ਜੋ ਹੋਇਆ ਉਹਨੂੰ ਛੱਡ ਗਏ ਆਪਾਂ।
ਬਿਲਕੁਲ ਜੀ, ਜੀ। ਅੱਛਾ ਜੀ, ਸਰਕਾਰ ਵੀ ਤੁਹਾਡੀ ਰਹੀ ਤੇ ਕੋਈ ਕਾਰਵਾਈ ਤੁਸੀਂ ਕਰਵਾਈ ਜਾਂ ਨਹੀਂ?
ਤੁਸੀਂ ਉਹਨੂੰ ਗੱਲ ਪੁੱਛ ਕੇ ਰਹਿਣੀ ਹੈ ਜੀ। ਕਾਰਨ ਉਹਦੇ ਵਿੱਚ ਇਹ ਹੈ ਜੀ, ਜਿਹੜੀ ਮੇਰੀ ਤੁਸੀਂ ਪੋਸਟ ਦੀ ਗੱਲ ਕਰਦੇ ਹੋ।
ਅੱਛਾ ਜੀ।
ਮੈਂ ਤਕਰੀਬਨ 10:30, 11 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਬਈ ਤੁਹਾਡੇ ਇੱਟਾਂ ਵਾਲੀ ਪਿੰਡ ਦੇ ਵਿੱਚ ਆ, ਮੈਥੋਂ 1 ਕਿਲੋਮੀਟਰ ਪਿੰਡ ਹੈ।
ਜੀ ਜੀ ਅੱਛਾ ਜੀ।
ਉੱਥੇ ਕਹਿੰਦੇ ਤੁਹਾਡਾ ਬੂਥ ਨਹੀਂ ਲੱਗਿਆ ਕੋਈ ਵੀ, ਤੇ ਮੈਨੂੰ ਬੜੇ ਪਰੇਸ਼ਾਨੀ, ਉੱਥੇ ਸਾਡੀ ਟੀਮ ਹੀ ਬੜੀ ਤਕੜੀ ਹੈ।
ਜੀ।
ਤੇ ਮੈਂ ਛੇਤੀ ਛੇਤੀ ਭਾਈ ਜੀ ਆਪਣੀ ਵੋਟ ਭੁਗਤਾਈ ਜਲਦੀ ਜਲਦੀ। ਮੈਂ ਜਦੋਂ ਇੱਟਾਂ ਵਾਲੀ ਗਿਆ ਤੇ ਮੈਨੂੰ ਉੱਥੇ ਜਾ ਕੇ ਪਤਾ ਲੱਗਾ ਬਈ ਉੱਥੇ ਜਿਹੜੇ ਪਿਛਲੇ ਦਿਨੀ ਕਬੱਡੀ ਖਿਡਾਰੀ ਹਰਮੀਤ ਸੀਗੇ, ਉਹ ਇੱਟਾਂ ਵਾਲੀ ਇੱਥੇ ਪੜ੍ਹਦੇ ਰਹੇ, ਇੱਥੇ ਖੇਡਦੇ ਰਹੇ, ਸ਼ਕੂਰ ਦੀ ਟੀਮ 'ਚ ਖੇਡਦੇ ਰਹੇ ਉਹ।
ਅੱਛਾ ਜੀ।
ਤੇ ਉਹਨਾਂ ਦਾ ਪਿਛਲੇ ਕੁਝ ਦਿਨ ਪਹਿਲਾਂ, ਵੋਟਾਂ ਤੋਂ 2-4 ਦਿਨ ਪਹਿਲਾਂ ਉਹਨਾਂ ਦੀ ਵਿਚਾਰੇ ਦੀ ਸੜਕ ਹਾਦਸੇ 'ਚ ਮੌਤ ਹੋ ਗਈ। ਤੇ ਉਸੇ ਦਿਨ ਹੀ ਜਿਹੜੇ ਉਹ ਘਰ 'ਚ ਰਹਿੰਦੇ ਸੀ, ਉਹਨਾਂ ਦੇ ਮਾਮਾ ਜੀ ਦੀ ਮੌਤ ਹੋ ਗਈ। ਤੇ ਉਹ ਮੈਂ ਜਦੋਂ ਸੰਗਤ ਕੋਲੇ ਗਿਆ, ਉਹ ਕਹਿੰਦੇ ਜੀ ਅਸੀਂ ਤਾਂ ਆਵਾਜ਼ ਗੁਰਦੁਆਰਾ ਸਾਹਿਬ ਦਵਾਈ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਬਈ ਆਪਾਂ ਵੋਟਾਂ ਦਾ ਬਾਈਕਾਟ ਕਰੀਏ, ਵੀ ਕਹਿਰ ਦੀਆਂ ਦੋ ਮੌਤਾਂ ਹੋਈਆਂ ਤੇ ਆਪਾਂ ਇੱਕ ਇੱਕ ਵੋਟ ਸਾਰੀਆਂ ਪਾਰਟੀਆਂ ਨੂੰ ਪਾ ਦਿੰਨੇ ਆ।
ਅੱਛਾ ਜੀ। ਅੱਛਾ ਜੀ। ਬਿਲਕੁਲ ਜੀ।
ਪਰ ਮੈਂ ਉਹਨਾਂ ਨੂੰ ਕਿਹਾ, ਯਾਰ ਮੈਂ ਤੁਹਾਡੇ ਸਕੂਲ 'ਚ ਖੜਾ, ਇੱਥੇ ਜਿਹੜੀ ਅਕਾਲੀ ਦਲ ਪਾਰਟੀ ਹੈ ਤੇ ਆਜ਼ਾਦ ਗਰੁੱਪ, ਉਹ ਗਰੁੱਪ ਉਹਨਾਂ ਨੇ ਆਪਦਾ ਬੂਥ ਲਾਇਆ ਵਾ।
ਪਾ ਦਿੰਦੇ। ਅੱਛਾ ਜੀ। ਅੱਛਾ ਜੀ।
ਜਦੋਂ ਮੈਂ ਅੰਦਰ ਵੜਿਆ ਤੇ ਉੱਥੇ ਜੀ ਉਹ ਸਾਰੇ ਜਦਾਈ ਹੋਈ ਜਾਵੇ, ਉਹ ਕਹਿਣ ਸਾਡੀ ਵੋਟ ਕੌਣ ਪਾ ਗਿਆ, ਉਹ ਕਹਿਣ ਸਾਡੀ ਵੋਟ ਕੌਣ ਪਾ ਗਿਆ।
ਅੱਛਾ ਜੀ।
ਤੇ ਹੋਇਆ ਇਦਾਂ ਹੀ ਵੀ ਸਾਡੇ ਬੰਦੇ ਨਹੀਂ ਸੀ, ਉਹ ਘੁਮਾ ਘੁਮਾ ਕੇ ਵੋਟਾਂ ਉਹੀ ਪਾਏ ਗਏ। ਤਕਰੀਬਨ 100, 125, 26 ਵੋਟਾਂ ਜਿਹੜੀਆਂ ਉਹ ਪੋਲ ਹੋਈਆਂ। ਜਿਹੜਾ ਉੱਥੋਂ ਦਾ ਸਰਪੰਚ ਹੈ, ਉਹਦੇ ਨਾਲ ਮੈਂ ਚੰਡੀਗੜ੍ਹ ਤੱਕ ਜਾ ਜਾ ਕੇ ਉਹਨਾਂ ਦੇ ਨਾਲ ਖੜਦਾ ਰਿਹਾ। ਪਰ ਜਦੋਂ ਮੇਰੀ ਇਹ ਹੈ ਜੀ ਆਦਤ ਆ ਸੁੱਖ ਜੀ, ਮੈਂ ਕਦੇ ਵੀ ਕਦੇ ਕਿਸੇ ਦਾ ਕੁਝ ਸਵਾਰ ਕੇ ਕਿਸੇ ਨੂੰ ਸੁਣਾਉਂਦਾ ਨਹੀਂ।
ਠੀਕ ਹੈ ਜੀ।
ਵੀ ਤੁਸੀਂ ਕਦੇ
ਮੇਰੀ ਇਹੋ ਜਿਹੀ ਆਦਤ ਹੈ, ਮੈਂ ਕਦੇ ਕਿਸੇ ਨੂੰ ਵੀ ਨਹੀਂ ਸੁਣਾਉਂਦਾ। ਬਾਕੀ ਗੱਲ ਰਹੀ ਕਲਾਸ਼ ਪਿੰਡ ਦੀ, ਜਿਹੜੀ ਮੈਂ ਉਹਦੇ ਵਿੱਚ ਕਲਾਸ਼ ਦੀ, ਹਾਂਜੀ, ਉਹ ਜਦੋਂ ਮੈਨੂੰ ਤਕਰੀਬਨ ਮੈਂ ਇੱਟਾਂ ਵਾਲੀ ਪਿੰਡ ਦੇ ਵਿੱਚ ਹੀ ਮੈਨੂੰ ਤਕਰੀਬਨ 11:30 12 ਦਾ ਟਾਈਮ ਹੋ ਗਿਆ ਅਤੇ ਮੈਨੂੰ ਉੱਥੇ ਫੋਨ ਆਇਆ, ਸਾਡੀ ਬਲਾਕ ਸੰਮਤੀ ਦੀ ਕੈਂਡੀਡੇਟ ਆ ਕੁੜੀ ਕੱਬਰ ਬੱਚੇ ਤੋਂ, ਰਮਨਦੀਪ, ਡਾਕਟਰ ਰਮਨਦੀਪ, ਨੌਜਵਾਨ ਬੇਟੀ ਸਾਡੀ ਬਹੁਤ ਮਿਹਨਤੀ ਹੈ।
ਜੀ ਉੱਥੇ ਜਾਅਲੀ ਦਸਤਖਤ ਕੀਤੇ ਗਏ ਜੋ ਉਹਨਾਂ। ਅੱਛਾ ਜੀ। ਓਕੇ ਜੀ।
ਉਹਦਾ ਮੈਨੂੰ ਫੋਨ ਆਇਆ, ਕਹਿੰਦੀ ਵੀਰ ਜੀ ਭਾਬੀ ਜੀ ਦੇ ਝੂਠੇ ਦਸਤਕ ਕਰਕੇ ਕੋਈ ਬੰਦਾ ਇੱਥੇ ਪੋਲਿੰਗ ਏਜੰਟ ਬਣਿਆ ਬੈਠਾ। ਅਤੇ ਮੈਂ ਉੱਥੋਂ ਇੱਟਾਂ ਵਾਲੀਆਂ ਉਹਨਾਂ ਮੁੰਡਿਆਂ ਨੂੰ ਕਹਿ ਕੇ ਬਈ ਤੁਸੀਂ ਬੈਠੋ, ਅਤੇ ਮੈਂ ਉੱਥੇ ਕਲਾਸ਼ ਮਤਲਬ ਪਹੁੰਚਿਆ।
ਅੱਛਾ ਜੀ।
ਅਤੇ ਜਦੋਂ ਮੈਂ ਜਾ ਕੇ ਦੇਖਿਆ ਤਾਂ ਮੈਂ ਉਹਨੂੰ PR ਨੂੰ ਕਿਹਾ ਦਿਖਾਓ, ਅਤੇ PR ਉਹਨੇ ਦਿਖਾਇਆ ਮੈਨੂੰ, ਅਤੇ ਉਹ ਵਾਕਈ ਉਹ ਮੇਰੀ ਵਾਈਫ ਤਾਂ ਇੰਗਲਿਸ਼ 'ਚ ਸਾਈਨ ਕਰਦੇ ਆ, ਉਹ ਪੰਜਾਬੀ 'ਚ ਹੀ ਸਾਈਨ ਕੀਤੇ ਵੇ ਅਤੇ ਕੋਈ ਸੁਖਰਾਜ ਸਿੰਘ ਨਾਮੀ ਬੰਦਾ ਬੈਠਾ।
ਅੱਛਾ ਜੀ। ਅੱਛਾ ਜੀ।
ਚਲੋ ਮੈਂ ਕਾਰਵਾਈ ਵੀ ਕਰ ਸਕਦਾ ਸੀ, ਪਰ ਮੈਂ ਬੜੀ ਲੰਮੀ ਸੋਚੀ ਜੀ।
ਅੱਛਾ।
ਮੈਂ ਕਿਹਾ ਆਪਾਂ ਪਿੰਡਾਂ ਦੇ ਵਿੱਚ ਸਾਰੇ ਆਪਣੇ ਭਰਾ, ਇਹ ਅੱਜ ਵੋਟਾਂ ਪਿੱਛੇ ਪਤਾ ਨਹੀਂ ਕਿਉਂ ਇਹਨਾਂ ਭਾਈ ਕਿਉਂ ਇਹੋ ਜਿਹੀਆਂ ਨੀਤੀਆਂ 'ਤੇ ਆ।
ਅੱਛਾ ਜੀ। ਭਾਈਚਾਰਕ ਸਾਂਝ ਨਹੀਂ ਤੋੜ ਸਕਦੇ।
ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਜੇ ਸੰਗਤ ਦੇ ਵਿੱਚ ਪਿਆਰ ਹੋਵੇ ਤਾਂ ਇੱਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ।
ਬਿਲਕੁਲ ਜੀ, ਬਿਲਕੁਲ। ਜੀ ਜੀ। ਨਹੀਂ ਕਰੀਦੇ ਜੀ, ਨਹੀਂ ਕਰੀਦੇ।
ਕਹਿੰਦੇ ਤੁਹਾਡਾ ਬੂਥ 'ਤੇ ਬੰਦਾ ਨਹੀਂ ਬੈਠਣ ਲਈ ਤਿਆਰ ਹੋਇਆ। ਮੈਂ ਕਿਹਾ ਸਾਡੇ ਬੰਦੇ ਪਿੰਡ 'ਚ ਵੋਟਾਂ ਮੰਗਦੇ ਫਿਰਦੇ, ਬੈਠਣ ਲਈ ਤਿਆਰ ਨਹੀਂ ਹੋਇਆ, ਇਹੋ ਜਿਹੀ ਕੋਈ ਗੱਲ ਨਹੀਂ।
ਅੱਛਾ ਜੀ।
ਜੇ ਚਲੋ ਨਹੀਂ ਵੀ ਤਿਆਰ ਹੋਇਆ ਤੇ ਤੁਸੀਂ ਵੋਟਾਂ ਪਾਉਣ ਦਿਓ, ਸੰਗਤ ਨੂੰ ਹੱਕ ਹੈ ਜਿਹੜਾ ਮਰਜ਼ੀ ਵੋਟਾਂ ਪਾਵੇ।
ਅੱਛਾ ਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਅਤੇ ਕਈਆਂ ਪਿੰਡਾਂ ਦੇ ਵਿੱਚ ਇੱਦਾਂ ਹੋਇਆ ਸਰ, ਪਰ ਹੁਣ ਕਹਿੰਦੇ ਵੀ ਜਦੋਂ ਸਮਾਂ ਹੀ ਗੁਜ਼ਰ ਗਿਆ, ਪਰ ਮੇਰੇ ਕੋਲ ਰਿਪੋਰਟ ਸਾਰੀ ਆ ਗਈ।
ਅੱਛਾ ਜੀ।
ਹਾਂ,
ਇਹ ਤੁਸੀਂ ਜਿਹੜੀ ਇਹ ਆਪਣਾ ਜਿੰਨਾ ਵੀ ਉੱਥੇ ਹਾਦਸਾ ਵਾਪਰਿਆ, ਸਾਰਾ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੇ ਧਿਆਨ 'ਚ ਲਿਆਂਦਾ ਜੀ?
ਵੇਖੋ ਜੀ, ਇਹ ਇੱਕ ਥਾਂ 'ਤੇ ਨਹੀਂ ਹੋਇਆ, ਤਕਰੀਬਨ 9-10 ਬੂਥਾਂ 'ਤੇ ਇੱਦਾਂ ਹੋਇਆ।
ਜੀ ਜੀ।
ਮੈਂ ਤੁਹਾਨੂੰ ਦੱਸ ਦਿਆਂ, ਅਫਸਰ ਬੜੇ ਇਮਾਨਦਾਰ ਹੈ ਕਈ।
ਓਕੇ ਜੀ।
ਸਾਡੇ ਮੁੱਖ ਮੰਤਰੀ ਸਾਹਿਬ ਨਾਲ ਉਹਨਾਂ ਦੀ ਬੜੀ ਅੱਛੀ ਸੋਚ ਹੈ। ਉਹ ਇਹ ਗੱਲ ਕਹਿੰਦੇ ਯਾਰ ਪੜ੍ਹ ਲਿਖ ਕੇ ਮੁੰਡੇ ਨੌਕਰੀ 'ਤੇ ਲੱਗੇ ਆ, ਅਤੇ ਕੋਈ ਸਾਡੇ ਵਰਗਾ ਅਨਪੜ੍ਹ ਬੰਦਾ ਜਾ ਕੇ ਕਿਉਂ ਰੋਹ ਮਾਰੇ।
ਬਿਲਕੁਲ ਜੀ। ਜੀ ਜੀ ਜੀ।
ਠੀਕ ਹੈ, ਉਹ ਆਪਣਾ ਕੰਮ ਇਮਾਨਦਾਰੀ ਨਾਲ ਕਰਨਗੇ, ਪਰ ਵਿੱਚ ਕੁਛ ਕਾਲੀਆਂ ਭੇਡਾਂ ਜਿਹੜੇ ਇੱਥੇ ਗਲਤ ਧੰਦੇ ਵੀ ਕਰਦੇ ਆ।
ਬਿਲਕੁਲ ਜੀ। ਜੀ।
ਠੀਕ ਹੈ ਜੀ। ਲੋਕਾਂ ਨੂੰ ਉਹਨਾਂ ਨੇ ਬੂਥਾਂ 'ਤੇ ਜਾ ਕੇ ਦੌਕੇ ਵੀ ਮਾਰੇ, ਬੂਥਾਂ ਦੀ ਪਲੈਨਿੰਗ ਵੀ ਕੀਤੀ।
ਜੀ ਜੀ।
ਸਾਰਿਆਂ ਦੀ ਰਿਪੋਰਟ ਮੇਰੇ ਕੋਲ ਆ ਗਈ। ਉਹਨਾਂ ਨੇ ਗਲਤ ਥਾਂ ਹੱਥ ਪਾ ਲਿਆ।
ਅੱਛਾ ਜੀ।
ਠੀਕ ਹੈ, ਉਹਨਾਂ ਨੇ ਗਲਤ ਥਾਂ ਹੱਥ ਪਾਇਆ ਉਹਨਾਂ ਅਫਸਰਾਂ ਨੇ। ਅਤੇ ਮੈਂ ਸੀਐਮ ਸਾਹਿਬ ਦੇ ਸੀਐਮ ਹਾਊਸ ਜਾ ਕੇ ਇਕੱਲੇ ਇਕੱਲੇ ਦਾ ਨਾਮ ਦੇ ਕੇ ਆਇਆ।
ਜੀ ਜੀ।
ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖਿਓ ਉਹਨਾਂ ਦਾ ਬਣਦਾ ਕੀ ਹੈ।
ਉੱਥੇ ਜਿਹੜੇ ਅਫਸਰ ਸੀ, ਉਹਨਾਂ ਨੇ ਕੋਈ ਪ੍ਰਸ਼ਾਸਨ ਵੱਲੋਂ ਜਿਹੜੀ ਡਿਊਟੀ ਲੱਗੀ ਸੀ, ਉਹਨਾਂ ਨੇ ਕਿਸੇ ਨੇ ਕੋਈ ਨਹੀਂ ਉੱਥੇ ਮਤਲਬ ਕਿ ਆਪਦਾ ਅਨੁਸ਼ਾਸਨ ਦੇ ਅਨੁਸਾਰ ਕਾਰਵਾਈ ਕੀਤੀ? ਜਿਹੜੀਆਂ ਇੰਨੀਆਂ ਜਾਅਲੀ ਵੋਟਾਂ ਪੈ ਗਈਆਂ, ਠੀਕ ਹੈ ਜੀ, ਕਿੰਨਾ ਕੁਛ ਜਾਅਲੀ ਸਾਈਨ ਵੀ ਹੋ ਗਏ ਉੱਥੇ, ਜਿਹਨਾਂ ਦੀ ਡਿਊਟੀ ਸੀ ਉਹਨਾਂ ਵੱਲੋਂ ਕੋਈ।
ਸਰ, ਇਹ ਨਾ ਪੰਜਾਬ ਹੈ, ਪੰਜਾਬ ਦੇ ਵਿੱਚ ਜਿੱਡਾ ਮਰਜ਼ੀ ਬੰਦੇ ਨੂੰ ਘਾਟਾ ਪੈ ਜੇ ਤੇ ਇਹੀ ਕਹਿੰਦੇ ਚੱਲ ਯਾਰ ਜਿਹੜਾ ਕੁਝ ਹੋ ਗਿਆ ਹੌਸਲਾ ਰੱਖ, ਹੈ ਨਾ।
ਅੱਛਾ ਜੀ। ਹੌਸਲਾ ਰੱਖ ਜੀ।
ਪਰ ਮੈਂ ਤੁਹਾਨੂੰ ਇੱਟਾਂ ਵਾਲੀ ਪਿੰਡ ਦੀ ਗੱਲ ਦੱਸਦਾ, ਮੈਂ ਕਿਹਾ ਜੀ ਸਾਡਾ ਬੰਦਾ ਬਿਠਾਓ। ਮੈਂ ਉਹ ਬੰਦੇ ਲਿਆਂਦੇ, ਮੈਂ ਕਿਹਾ ਯਾਰ ਤੁਸੀਂ ਤਾਂ ਬੈਠੇ ਨਹੀਂ, ਉਹ ਬੈਠ ਗਏ।
ਬਿਲਕੁਲ ਜੀ।
ਜਦੋਂ ਉਹ ਬੰਦੇ ਲਿਆਂਦੇ ਤੇ PRO ਮੈਨੂੰ ਕਹਿੰਦਾ 12 ਵਜੇ ਨਹੀਂ ਬੰਦਾ ਬਹਿ ਸਕਦਾ ਅੰਦਰ।
ਜੀ। ਅੱਛਾ ਜੀ।
ਕਹਿੰਦਾ ਅਸੀਂ ਜਿਹੜੇ ਪੋਲਿੰਗ ਏਜੰਟਾਂ ਦੇ ਫਾਰਮ ਹੈ ਨਾ, ਤੇ ਕਹਿੰਦਾ ਜਿਹੜੇ ਜਿਨ੍ਹਾਂ ਦੇ ਵਿੱਚ ਆਪਾਂ ਵੋਟ ਪਰਚੀ ਪਾਉਣੀ ਉਹ ਡੱਬਿਆਂ 'ਚ ਪਾ ਚੁੱਕੇ ਆ, ਹੁਣ ਅਸੀਂ ਪੁਆਇੰਟ ਨਹੀਂ ਕਰ ਸਕਦੇ।
ਜੀ ਜੀ। ਅੱਛਾ ਜੀ।
ਤੇ ਮੈਂ ਕਿਹਾ ਚਲੋ ਸਿਰ ਮੱਥੇ ਜੀ, ਨਹੀਂ ਕਰ ਸਕਦੇ, ਧੰਨਵਾਦ।
ਓਕੇ।
ਮੈਂ ਮੁੰਡਿਆਂ ਨੂੰ ਕਿਹਾ ਇੱਟਾਂ ਵਾਲੀ ਬਾਹਰ ਨਿਗਾਹ ਰੱਖਿਓ। ਤੇ ਜਦੋਂ ਮੈਂ ਕਲਾਸੀ ਗਿਆ, ਉਹੀ PRO video ਦੇ ਵਿੱਚ ਕਹਿ ਰਿਹਾ, ਲਿਆਓ ਜੀ ਆਧਾਰ ਕਾਰਡ, ਹੁਣੇ ਏਜੰਟ ਬਣਾ ਦਿੰਦੇ ਆ।
ਅੱਛਾ ਜੀ। ਅੱਛਾ।
ਫਿਰ ਇਹ ਦੂਹਰਾ ਮਾਪਦੰਡ ਕਿਉਂ? ਫਿਰ ਮੈਂ ਤੁਹਾਨੂੰ ਕਹਿੰਦਾ ਵਿੱਚ ਕਾਲੀਆਂ ਭੇਡਾਂ ਰਲੀਆਂ ਇਹ।
ਬਿਲਕੁਲ ਜੀ।
ਠੀਕ ਹੈ ਜੀ, ਮੈਂ ਕਿਸੇ ਹੋਰ ਬੰਦੇ ਦਾ ਕਸੂਰ ਨਹੀਂ ਕਹਿੰਦਾ, ਮੈਂ ਕਿਸੇ ਦਾ ਕਸੂਰ ਨਹੀਂ। ਮੈਂ ਲੋਕਾਂ ਤੋਂ ਆਸੇ ਪਾਸੋਂ ਗੱਲਾਂ ਸੁਣੀਆਂ, ਉਹ ਕਹਿੰਦੇ ਅਸੀਂ 12 ਵਜੇ ਬੂਥ 'ਤੇ ਕਬਜ਼ਾ ਕਰ ਲੈਣਾ ਅਗਲੇ ਬੰਦਿਆਂ ਤੋਂ। ਮੈਂ ਐਵੇਂ ਕਹਾਂ ਕੈਂਡੀਡੇਟ ਕਹਿੰਦਾ, ਹਾਂ ਮੈਂ ਕੈਂਡੀਡੇਟ ਨੂੰ ਇੱਕ ਗੱਲ ਜ਼ਰੂਰ ਕਹਿੰਦਾ, ਸ਼ਹੀਦਗੰਜ ਸਾਹਿਬ ਤੇ ਜਾਂ ਇੱਥੇ ਆਪਣੇ ਵਜੀਦਪੁਰ ਸਾਹਿਬ ਆ ਜਾਓ, ਚੜ੍ਹ ਜਾਓ, ਜੇ ਨਹੀਂ ਬੇਈਮਾਨੀ ਹੋਈ ਤਾਂ ਪਿੰਡਾਂ 'ਚ।
ਅੱਛਾ ਜੀ। ਵਜੀਦਪੁਰ ਸਾਹਿਬ। ਠੀਕ ਹੈ ਜੀ।
ਠੀਕ ਹੈ ਜੀ, ਨਹੀਂ ਅਫਸਰਾਂ ਨੇ ਵਿੱਚ ਰਲ ਕੇ ਕੰਮ ਕੀਤਾ ਤੇ ਮੈਂ ਅਫਸਰਾਂ ਦੇ ਨਾਮ CM ਸਾਹਿਬ ਨੂੰ ਦੇ ਕੇ ਆਇਆ।
ਸਰਦਾਰ ਜੋਗਿੰਦਰ ਸਿੰਘ ਜਿੰਦੂ ਬਾਰੇ ਜਿਹੜੀ ਤੁਸੀਂ ਆਫ ਕੈਮਰਾ ਗੱਲ ਕਰ ਰਹੇ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਮੈਂ ਨਾ ਕਈ ਬੰਦੇ ਨੂੰ ਨਾ, ਕੁਛ ਬੰਦੇ ਆਏ ਹੁੰਦਾ ਯਾਰ ਇਹ ਬੰਦੇ ਅੱਛੇ ਆ, ਜਿਵੇਂ ਸਰਦਾਰ ਜਨਮੇਜਾ ਸਿੰਘ ਸੇਖੋਂ ਹੈ ਨਾ, ਮੈਂ ਇੱਜ਼ਤ ਕਰਦਾ ਉਹਨਾਂ ਦੀ, ਬੜੇ ਅੱਛੇ ਅੱਛੇ ਕੰਮ ਉਹਨਾਂ ਨੇ ਭਲੇ ਸਮੇਂ ਸਾਡੇ ਏਰੀਏ 'ਚ ਕੀਤੇ, ਧੱਕੇ ਵੀ ਬੜੇ ਕੀਤੇ ਆ ਸਾਡੇ 'ਤੇ ਆਪ ਪਰਚੇ ਕਰਾ ਰੱਖੇ ਉਹਨਾਂ ਨੇ।
ਹਾਂਜੀ। ਬਿਲਕੁਲ ਜੀ। ਕੀਤੇ ਆ ਜੀ, ਕੀਤੇ। ਹਾਂਜੀ। <laughs> ਉਹ
ਆ ਮੇਰੇ ਗੇਟ ਮੂਹਰ ਦੀ 3 ਫੁੱਟ ਉੱਚੀ ਕੱਸੀ ਵੀ ਕੱਢਤੀ, ਪਰ ਮੈਂ ਫਿਰ ਵੀ ਕਹਿੰਦਾ ਜਿਹੜੇ ਕਈ ਜਗ੍ਹਾ 'ਤੇ ਪਾਣੀ ਨਹੀਂ ਪਹੁੰਚਿਆ ਸੀ ਉੱਥੇ ਉਹਨਾਂ ਨੇ ਪਹੁੰਚਾਇਆ।
ਅੱਛਾ ਜੀ।
ਪਰ ਨਾਲ ਹੀ ਜੋਗਿੰਦਰ ਸਿੰਘ ਜਿੰਦੂ ਜੀ ਦਾ ਵੀ ਮੈਂ ਬਹੁਤ ਸਤਿਕਾਰ ਕਰਦਾ ਸੀ।
ਅੱਛਾ ਜੀ।
ਮੈਂ ਇਹੋ ਜਿਹਾ ਲੀਡਰ ਨਹੀਂ ਗਾ ਹੋਛਾ ਬਈ ਜ਼ਬਾਨ ਦੇ ਵਿੱਚੋਂ ਕਿਸੇ ਬਾਰੇ ਗਲਤ ਬੋਲਾਂ, ਪਰ ਉਹ ਮੈਂ ਸੰਗਤ ਨਾਲ ਵਾਅਦਾ ਕੀਤਾ, ਜਦੋਂ ਸ਼ਹੀਦੀ ਦਿਹਾੜਾ ਲੰਘ ਗਿਆ ਮੇਰੇ ਪਿੰਡ ਮੇਲਾ ਹੁੰਦਾ ਜੀ, ਇੱਥੇ ਮੁੱਖ ਮੰਤਰੀ ਤੱਕ ਆਉਂਦੇ ਰਹੇ ਆ।
ਅੱਛਾ ਜੀ।
ਮੈਂ ਇਲੈਕਸ਼ਨ 'ਚ ਬਿਜੀ ਕਰਕੇ ਮੈਂ ਇੱਥੋਂ ਰਹਿ ਗਿਆ, ਮੇਰੀ ਸੋਚ ਸੀ ਵੀ ਮੁੱਖ ਮੰਤਰੀ ਸਾਹਿਬ ਮੇਰੇ ਪਿੰਡ ਆਉਣ, ਅਤੇ ਮੈਂ ਸ਼ਹੀਦੀ ਦਿਹਾੜੇ ਤੋਂ ਬਾਅਦ ਤੁਹਾਨੂੰ ਫੋਨ ਕਰਕੇ ਦੱਸੂੰਗਾ, ਮੈਂ ਤੁਹਾਨੂੰ ਦੱਸੂੰਗਾ ਜਿਵੇਂ ਕੀਤਾ ਉਵੇਂ ਪਾਇਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ, ਅਤੇ ਜਿਹੜਾ ਹੁਣ ਵੀ ਇਤਿਹਾਸ ਦੁਹਰਾਇਆ ਗਿਆ ਅਤੇ ਉਹ ਗੁਰੂ ਰਾਮਦਾਸ ਵੇਂਹਦਾ, ਉਹ ਸੱਚ ਦਾ ਫੈਸਲਾ ਕਰੂਗਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਤੁਸੀਂ ਕਿਹਾ ਵੀ ਤੁਹਾਡਾ ਪ੍ਰੇਮ ਸੀ ਲੋਕਾਂ ਨਾਲ, ਮੈਂ ਨਾ ਜੀ ਕਦੇ ਕੰਮ ਕਰਕੇ ਸੁਣਾਉਂਦਾ ਨਹੀਂ। ਜਦੋਂ ਮੈਂ ਪਿੰਡਾਂ 'ਚ ਜਾਂਦਾ ਸੀ ਨਾ, ਮੈਨੂੰ ਲੋਕ ਕਹਿੰਦੇ ਸੀ ਜੀ ਸਾਡਾ ਇਹਨਾਂ ਨੇ 7 ਲੱਖ ਰੁਪਈਆ ਦਵਾਤਾ, ਸਾਡਾ ਮੁੰਡਾ ਸੁਸਾਈਡ ਕਰਨ ਲੱਗਾ ਸੀ, ਹਾਂ ਸਾਡਾ ਧੀਆਂ ਦਾ ਬਾਹਰ ਉਠਾ ਤੀਆਂ, ਸਾਡੇ ਆਹ ਰਾਜੀਨਾਮੇ ਕਰਾਤੇ, ਪੱਲਿਓਂ ਪੈਸੇ ਦੇ ਕੇ ਲੋਕਾਂ ਦੇ ਮੈਂ ਕਦੇ ਸੋਸ਼ਲ ਮੀਡੀਆ ਫੇਸਬੁੱਕ 'ਤੇ ਨਹੀਂ ਪਾਇਆ।
ਕਾਫੀ ਕੰਮ ਤੁਸੀਂ ਕੀਤੇ, ਦੇਖਣ ਨੂੰ ਮਿਲੇ ਸਾਨੂੰ। ਬਿਲਕੁਲ ਜੀ। ਬਿਲਕੁਲ ਜੀ। ਨਹੀਂ ਪਾਇਆ ਜੀ।
ਪਰ ਮੈਂ ਨਾ, ਮੈਨੂੰ ਕਈ ਗੱਲਾਂ ਦਾ ਦੁੱਖ ਹੁੰਦਾ, ਮੈਂ ਅਕਸਰ ਇਨਸਾਨ ਹਾਂ ਜੀ, ਮੈਂ ਨਾ ਮੇਰੇ ਪਿੰਡ ਦੀ ਧੀ, ਮੇਰੇ ਪਿੰਡ ਦੀ ਧੀ ਵਿਆਹੀ, ਉਹ ਘੱਲ ਖੁਰਦ ਪਿੰਡ ਇੱਥੋਂ ਨਾਲ ਹੀ।
ਅੱਛਾ ਜੀ। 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 ਕੱਲ ਖੁਰਦ, ਹਾਂਜੀ।
ਉਹ ਇੱਥੋਂ ਬਾਹਰਲੇ ਮਤਲਬ ਅਰਬ ਕੰਟਰੀ 'ਚ ਗਈ ਜੀ।
ਅੱਛਾ ਜੀ।
ਉੱਥੇ ਜਾ ਕੇ ਕੀ ਹੋਇਆ, ਉਹ ਵਿਚਾਰੀ ਉੱਥੇ ਫਸ ਗਈ, ਗਲਤ ਇੱਥੋਂ ਪੈਸੇ ਲੈ ਕੇ ਏਜੰਟਾਂ ਨੇ ਚੜ੍ਹਾਤੀ। ਉਹ ਇੱਥੋਂ ਮੰਨ ਲਓ ਸਾਡੀ ਮਾਂ ਜੀ ਆ ਪਿੰਡੋਂ ਮੇਰਿਓਂ, ਤੇ ਉਹ ਇੱਥੇ ਆਏ ਤੇ ਮੈਨੂੰ ਆ ਕੇ ਕਹਿੰਦੇ ਬੇਟੇ ਤੁਹਾਡੀ ਭੈਣ ਉੱਥੇ ਐਂ ਕਰਕੇ ਗਈ ਸੀ, ਤੇ ਉਹ ਨਾਲ ਟੈਂਟ ਵਾਲਾ ਬਾਈ ਗੋਰਾ ਹਨਾ, ਉਹਦੇ ਘਰੇ ਵਿਆਹੀ ਉਹ।
ਅੱਛਾ ਜੀ। ਅੱਛਾ ਜੀ।
ਤੇ ਮੈਨੂੰ ਕਹਿੰਦੇ ਘੱਲ ਖੁਰਦ ਤੋਂ, ਤੇ ਮੈਨੂੰ ਕਹਿੰਦੇ, ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ।
ਜੀ ਜੀ। ਬਿਲਕੁਲ ਜੀ।
ਮੈਂ ਜੀ ਚੱਕੀ ਗੱਡੀ ਤੇ ਮੈਂ ਉਦੋਂ ਸਰਦਾਰ ਭਗਵੰਤ ਸਿੰਘ ਮਾਨ MP ਸੀਗੇ ਸੰਗਰੂਰ ਦੇ, ਤੇ ਮੈਂ ਮਾਨ ਸਾਹਿਬ ਕੋਲੇ ਸ਼ਾਹਜਲੀ ਪਿੰਡ 'ਚ ਮਾਨ ਸਾਹਿਬ ਬੈਠੇ, ਮੈਂ ਕਿਹਾ ਮਾਨ ਸਾਹਿਬ ਮੈਂ ਅਰਜ਼ ਲੈ ਕੇ ਆਇਆ, ਮੇਰੇ ਪਿੰਡ ਦੀ ਧੀ ਆ, ਵਿਆਹੀ ਇੱਥੇ ਆ।
MP ਹੁੰਦੇ ਸੀ ਸੰਗਰੂਰ ਤੋਂ। ਜੀ।
ਮਾਨ ਸਾਹਿਬ ਨੇ ਉਸ ਸਮੇਂ ਦੇ ਵਿਦੇਸ਼ ਮੰਤਰੀ, ਉਹਨਾਂ ਦੇ ਪੀਏ, ਮੈਨੂੰ ਨਾਂ ਵਿਸਰ ਗਿਆ, ਮੈਂ ਯਾਦ ਕਰ ਰਿਹਾ, ਮੈਨੂੰ ਯਾਦ ਨਹੀਂ ਆਉਂਦਾ।
ਅੱਛਾ ਜੀ। ਓਕੇ।
ਮੈਂ ਪੁਰਾਣੀ ਉਹ ਪੋਸਟ ਫੇਸਬੁੱਕ 'ਤੇ ਲੱਭ ਰਿਹਾ ਪਰ ਮੈਨੂੰ ਨਾਮ ਨਹੀਂ ਯਾਦ ਆਉਂਦਾ। ਉਦੋਂ ਹੀ ਫੋਨ ਲਾਇਆ ਤੇ ਮੈਨੂੰ ਕਹਿੰਦੇ ਅਗਲੇ ਪਿੰਡ ਚੱਲਦੇ ਹਾਂ ਆਪਾਂ, ਇੱਕ ਘੰਟੇ ਬਾਅਦ ਕਹਿੰਦੇ ਮੈਂ ਤੁਹਾਨੂੰ ਦੱਸਦਾ।
ਠੀਕ ਹੈ ਜੀ।
ਉਹਨਾਂ ਨੇ ਅੱਗੋਂ ਕਿਹਾ, ਇੱਕ ਘੰਟੇ ਬਾਅਦ ਉਹਨਾਂ ਦਾ ਫੋਨ ਆਇਆ ਜੀ, 3-4 ਦਿਨਾਂ 'ਚ ਕੁੜੀ ਘਰੇ ਆ ਜਾਊ, ਸਾਡੀ ਜ਼ਿੰਮੇਵਾਰੀ ਆ, ਗ੍ਰਹਿ ਮੰਤਰਾਲੇ ਨੇ ਵਿਸ਼ਵਾਸ।
ਓਕੇ।
ਚੌਥੇ ਦਿਨ ਕੁੜੀ ਘਰੇ ਆ ਗਈ। ਉਹ ਮੇਰੇ ਘਰੇ ਲੱਡੂਆਂ ਦੇ ਡੱਬੇ ਲੈ ਕੇ ਆਏ, ਠੀਕ ਹੈ, ਉਹ ਪਰਿਵਾਰ ਇੱਥੋਂ ਵਾਲਾ ਵੀ ਤੇ ਘੱਲਾਂ ਵਾਲਾ ਵੀ।
ਅੱਛਾ ਜੀ। ਉਹ ਪਰਿਵਾਰ। ਬਿਲਕੁਲ ਜੀ। ਘੱਲ ਕਲਾਂ।
ਪਰ ਮੈਨੂੰ ਦੁੱਖ ਹੋਇਆ ਬਾਈ, ਉਹ ਮੇਰੇ ਹੱਕ 'ਚ ਨਹੀਂ ਭੁਗਤੇ। ਤੇ ਮੈਨੂੰ, ਮੈਂ ਅੱਜ ਗੱਲ ਦੱਸਣ ਲੱਗਿਆ, ਮੈਨੂੰ ਸੰਗਤ ਲੜਦੀ ਆ, ਸੰਗਤ ਮੈਨੂੰ ਲੜਦੀ ਆ, ਕਹਿੰਦੀ ਤੂੰ ਜਾ ਕੇ ਕਹਿੰਦਾ ਨਹੀਂ।
ਅੱਛਾ ਜੀ।
ਮੈਂ ਕਿਹਾ ਮੈਂ ਕਦੇ ਸਾਡੇ ਪਿਓਾਂ ਨੇ ਨਾ, ਅਸੀਂ ਖਾਨਦਾਨੀ ਬੰਦੇ ਆ, ਸਾਡੇ ਦਾਦੇ ਨੇ ਸਾਨੂੰ ਸਿਖਾਇਆ ਕਿਸੇ ਦਾ ਨਾ ਕਰਕੇ ਤੇ ਦੂਜੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਬਿਲਕੁਲ। ਜੀ ਜੀ। ਬਿਲਕੁਲ ਜੀ, ਨਹੀਂ ਸੁਣਾਈਦਾ।
ਇੰਨੇ ਮੈਂ ਸੰਗਤ ਤੇ ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਘਰ ਬਣਵਾ ਕੇ ਦਿੱਤੇ।
ਜੀ ਜੀ।
ਹੜ੍ਹਾਂ ਦੇ ਵਿੱਚ
ਮੈਂ ਦੇਖਿਆ ਤੁਹਾਨੂੰ ਕਾਫੀ ਸੋਸ਼ਲ ਮੀਡੀਆ ਤੇ ਸੇਵਾ ਕੀਤੀ ਹੈ।
ਮੈਂ ਵੱਟ ਕੱਢਤੇ, ਠੀਕ ਹੈ ਜੀ, ਪਰ ਮੈਂ ਕਦੇ ਸੋਸ਼ਲ ਮੀਡੀਆ 'ਤੇ ਮਤਲਬ ਉਹ ਚੀਜ਼ਾਂ ਪਾਈਆਂ ਨਹੀਂ।
ਜੀ ਜੀ। ਵੈਰ ਨਹੀਂ ਕੀਤੀਆਂ।
ਗੁਰੂ ਰਾਮਦਾਸ ਜਾਣਦੇ, ਮੈਂ ਉਹਨਾਂ ਦਾ ਸਹਾਰਾ ਚੱਕ ਕੇ ਰੱਖ ਕੇ ਤੁਰਿਆ। ਅਤੇ ਮੈਂ ਤੁਹਾਨੂੰ ਅੱਜ ਵਾਅਦੇ ਨਾਲ ਕਹਿਣਾ, ਗੁਰੂ ਰਾਮਦਾਸ ਨੇ ਜਿਸ ਦਿਨ ਮੈਨੂੰ ਕਿਸੇ ਕੁਰਸੀ 'ਤੇ ਬਿਠਾ ਤਾ ਨਾ, ਅਤੇ ਸੰਗਤ ਮਾਣ ਕਰੂਗੀ।
ਜੀ ਜੀ ਜੀ।
ਅਤੇ ਵੇਖ ਲਓ, ਮੈਂ ਇਲੈਕਸ਼ਨ ਹਾਰ ਗਿਆ ਨਾ, ਅਤੇ ਮੈਂ ਫਿਰ ਵੀ ਇਹੋ ਜਿਹੇ ਕੰਮ ਆਪਦੇ ਪਿੰਡ 'ਚ ਅਤੇ ਆਪਦੇ ਏਰੀਏ 'ਚ ਕਰੂੰਗਾ।
ਜੀ ਜੀ
ਅੱਜ ਤੱਕ ਸਾਡੇ ਇੱਥੋਂ ਦੇ ਮੰਤਰੀ ਰਹੇ ਆ, ਵੱਡੇ ਵੱਡੇ ਚੇਅਰਮੈਨ ਰਹੇ, ਕਿਸੇ ਨੇ ਨਹੀਂ ਕੀਤਾ, ਮੈਂ ਕਰੂੰਗਾ।
ਜੀ। ਨਹੀਂ।
ਠੀਕ ਹੈ ਜੀ, ਇਹ ਮੇਰਾ ਸੰਗਤ ਦੇ ਨਾਲ ਵਾਅਦਾ। ਅਤੇ ਮੇਰੀ ਇਹੀ ਬੇਨਤੀ ਹੈ, ਤੁਸੀਂ ਕਹਿੰਦੇ ਰਹਿੰਦੇ ਹੋ ਤੂੰ ਯਾਰ ਸਹੀ ਬੰਦਾ ਸੀ, ਅਸੀਂ ਤੈਨੂੰ ਨਹੀਂ ਹਰਾਇਆ, ਅਸੀਂ ਫਲਾਨੇ ਨੂੰ ਹਰਾਤਾ, ਅਸੀਂ ਉਹਨੂੰ ਹਰਾਤਾ। ਨਹੀਂ ਸੰਗਤ ਜੀ, ਥੋੜ੍ਹੇ ਜਿਹੇ ਕੋਈ ਦਿਲ 'ਚ ਵਹਿਮ ਹੁੰਦੇ ਆ, ਕੋਈ ਗਲਤ ਨਹੀਂ ਹੈਗਾ। ਤੁਸੀਂ ਵਿਸ਼ਵਾਸ ਕਰੋ, ਜੇ ਤੁਸੀਂ ਮੈਨੂੰ ਸਹੀ ਸਮਝਦੇ ਹੋ, ਤੁਸੀਂ ਉਹ ਛੱਡੋ, ਚੋਣ ਨਿਸ਼ਾਨ 'ਤੇ ਤਾਂ ਮੈਂ ਲੜ ਰਿਹਾ ਸੀ ਨਾ, ਜੇ ਤੁਸੀਂ ਮੈਨੂੰ ਸਹੀ ਸਮਝਦੇ ਸੀ ਤੇ ਤੁਸੀਂ ਸਹੀ ਬੰਦੇ ਨੂੰ ਅੱਗੇ ਲਿਆਉਂਦੇ। ਪਰ ਜਦੋਂ ਸਹੀ ਬੰਦੇ ਨੂੰ ਅੱਗੇ ਲਿਆਉਣ ਦੀ ਵਾਰੀ ਹੁੰਦੀ ਨਾ, ਤੁਸੀਂ ਕੋਈ ਨਾ ਕੋਈ ਬਹਾਨਾ ਲਾ ਦਿੰਦੇ, ਤੁਸੀਂ ਕੋਈ ਨਾ ਕੋਈ ਗੱਲ ਲੱਭ ਲੈਂਦੇ ਹੋ, ਅਤੇ ਫਿਰ ਤੁਸੀਂ ਕਹਿੰਦੇ ਰਹਿੰਦੇ ਹੋ ਸਾਡਾ ਇਹ ਨਹੀਂ ਹੁੰਦਾ, ਇਹ ਨਹੀਂ ਹੁੰਦਾ। ਉਹੀ ਕਾਰਨ ਆ ਬਾਈ ਜੀ। ਬਸ ਇਹੀ ਬੇਨਤੀ, ਮੈਂ ਫੇਰ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਅਤੇ ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਵੋਟ ਵਾਲੀ ਗੱਲ ਰਹਿ ਗਈ।
ਆਪ ਜੀ ਨੇ ਸਾਨੂੰ ਸਮਾਂ ਦਿੱਤਾ।
So welcome, okay, thank you. ਇੱਕ ਬਾਈ ਜੀ, ਇੱਕ ਜਿਹੜੀ ਅਜੀਤਵਾਲ ਵਾਲੀ ਵੋਟ ਪਈ ਹੈ ਤੁਹਾਨੂੰ ਇੱਕ, ਉਹਦੇ ਬਾਰੇ ਕੁਝ ਲੋਕ ਹਾਸੋਹੀਣੀਆਂ ਗੱਲਾਂ ਕਰ ਰਹੇ ਆ, ਕੁਝ ਲੋਕ ਉਹਨਾਂ ਨੂੰ ਵਾਰੀ ਵਾਰੀ ਟਰੋਲ ਕਰ ਰਹੇ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ? ਜਿਹੜੀ ਇੱਕ ਵੋਟ ਤੁਹਾਡਾ ਵੋਟਰ ਜਾਂ ਸਪੋਰਟਰ ਕੌਣ ਪਾ ਗਿਆ?
ਉਹ ਨਾ ਜੀ ਅਜੀਤ ਸਿੰਘ ਵਾਲਾ ਨਹੀਂ, ਅਜੀਤ ਵਾਲਾ ਨਹੀਂ, ਅਜੀਤ ਸਿੰਘ ਵਾਲਾ ਪਿੰਡ ਹੈ।
ਅੱਛਾ ਅੱਛਾ, ਤੁਹਾਡੇ ਇੱਧਰ ਦਿਹਾਤੀ ਏਰੀਏ,
ਇੱਧਰ ਜਮਾਂ ਨਾਲ ਹੀ ਜੀ, ਲਵਾਮਾ ਦੇ ਨਾਲ ਇੱਕ ਛੋਟਾ ਜਿਹਾ ਮਤਲਬ ਘਰ ਹੈ ਤਕਰੀਬਨ।
ਫਿਰੋਜ਼ਪੁਰ ਦਿਹਾਤੀ 'ਚ ਪੈਂਦਾ ਜੀ।
ਹਾਂ, ਫਿਰੋਜ਼ਪੁਰ ਦਿਹਾਤੀ 'ਚ ਇੱਥੋਂ 4 ਕਿਲੋਮੀਟਰ ਹੈ ਜੀ ਵਾੜਾ ਜੈਤ ਦੇ ਨਾਲ।
ਜੀ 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 ਜੀ।
ਉੱਥੋਂ ਦੀ ਤਕਰੀਬਨ ਪਿੰਡ ਦੀ 110 ਵੋਟਾਂ ਜੀ, 75 ਵੋਟਾਂ ਪੋਲ ਹੋਈਆਂ ਤੇ ਉਹਦੇ ਵਿੱਚ ਜੀ ਜਿਹੜੀਆਂ 76 ਵੋਟਾਂ ਜਿਹੜੀਆਂ ਸਾਡੀ ਵਿਰੋਧੀ ਪਾਰਟੀ ਨੂੰ ਪਈਆਂ ਤੇ ਇੱਕ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਈ।
ਬਿਲਕੁਲ ਜੀ। ਜੀ। ਜੀ
ਉਹਦੇ ਦੋ ਕਾਰਨ ਹੈ।
ਜੀ ਜੀ। ਅੱਛਾ ਜੀ।
ਇੱਕ ਕਾਰਨ ਸਭ ਤੋਂ ਵੱਡਾ ਇਹ ਹੈ ਜੀ, ਉੱਥੇ ਜਿਹੜੇ ਸਾਡੇ ਉਮੀਦਵਾਰ ਕੁਲਜੀਤ ਕੌਰ ਜੀ ਲੜ ਰਹੇ ਸੀ, ਹਾਂਜੀ, ਉਹਨਾਂ ਦੇ ਜਿਹੜੇ ਹਸਬੈਂਡ ਆ, ਹਾਂਜੀ, ਉਹਨਾਂ ਦੇ ਹਸਬੈਂਡ ਗੁਰਪ੍ਰੀਤ ਸਿੰਘ ਸੇਖੋਂ, ਉਹਨਾਂ ਨੇ ਉਸ ਨਗਰ ਦੀ ਵੋਟ ਬਣਾਈ ਸੀ ਤੇ ਉੱਥੇ ਸਾਰੇ ਪਿੰਡ ਨੇ ਇੱਕ ਮਤਲਬ ਸਰਬਸੰਮਤੀ ਕੀਤੀ ਸੀ ਵੀ ਆਪਾਂ ਸਾਰੀਆਂ ਵੋਟਾਂ ਜਿਹੜੀਆਂ ਗੁਰਪ੍ਰੀਤ ਸੇਖੋਂ ਦੀ ਪਾਉਣੀਆਂ।
ਕੁਲਜੀਤ ਕੌਰ ਜੀ, ਆਜ਼ਾਦ ਅਮੀਰ ਗੁਰਪ੍ਰੀਤ ਸਿੰਘ ਸੇਖੋਂ। ਜੀ ਜੀ। ਗੁਰਪ੍ਰੀਤ ਸੇਖੋਂ ਨੂੰ ਪਾਉਣੀਆਂ ਜੀ।
ਪਰ ਉੱਥੇ ਸਾਡੀਆਂ ਵੀ ਬੜੀਆਂ ਰਿਸ਼ਤੇਦਾਰੀਆਂ, ਸਾਡੇ ਨਾਲ ਵੀ ਸੰਗਤ ਦਾ ਪਿਆਰ ਸੀ।
ਬਿਲਕੁਲ ਜੀ।
ਮੈਨੂੰ ਉਮੀਦ ਸੀ ਉਹਦੇ ਵਿੱਚੋਂ 25, 30, 50 ਵੋਟਾਂ ਮੈਨੂੰ ਪੈਣਗੀਆਂ।
ਪੈਣਗੀਆਂ ਜੀ।
ਉਹ ਹੋਇਆ ਕਿ ਜਦੋਂ ਮੈਂ ਲਵਾਮ ਪਿੰਡ ਦਾ ਬੂਥ ਚੈੱਕ ਕਰਨ ਗਿਆ, ਠੀਕ ਹੈ ਜੀ, ਤੇ ਜਦੋਂ ਲਵਾਮ ਦਾ ਬੂਥ ਚੈੱਕ ਕਰਨ ਮੈਂ ਅੰਦਰ ਚਲਿਆ ਗਿਆ ਤੇ ਮੇਰੀ ਟੀਮ ਬਾਹਰ ਖੜੀ ਸੀ ਤੇ ਉਹ ਕਹਿੰਦੇ ਕਿਹਦੀ ਸਪੋਰਟ 'ਚ ਆਏ ਹੋ ਤੁਸੀਂ?
ਅੱਛਾ ਜੀ। ਅੱਛਾ ਜੀ।
ਕਿਸੇ ਨੂੰ ਪਤਾ ਨਹੀਂ ਸੀ ਉਹਨਾਂ ਮੁੰਡਿਆਂ ਬਾਰੇ, ਉਹ ਹੋਰ ਗੱਡੀ 'ਚ ਸੀ ਮੇਰੇ ਨਾਲ ਹੀ। ਉਹ ਕਹਿੰਦੇ ਜੀ ਅਸੀਂ, ਤੁਸੀਂ ਦੱਸੋ।
ਅੱਛਾ ਜੀ।
ਕਹਿੰਦੇ ਅਸੀਂ ਤਾਂ ਟਰੱਕ ਦੇ। ਕਹਿੰਦਾ ਮੈਂ ਵੀ ਟਰੱਕ ਦੇ ਜਾਣ।
ਅੱਛਾ ਜੀ।
ਕਹਿੰਦਾ ਬਾਈ 40 ਵੋਟਾਂ ਪਾ ਕੇ ਆਇਆ ਪੂਰੀਆਂ ਕੱਲਾ, ਤੇ ਮੀਡੀਆ ਲੈ ਚੱਲਿਓ ਤੁਸੀਂ ਤੇ ਮੈਨੂੰ ਤੁਸੀਂ ਉੱਥੇ ਉਹ ਬੰਦਾ ਤੁਹਾਨੂੰ ਦੱਸ ਦੂੰਗਾ ਵੀ ਆਹ ਖੜਾ। ਠੀਕ ਹੈ ਜੀ।
ਓਕੇ ਜੀ।
ਮੇਰੀ ਸੋਚ ਇਹ ਹੈ,
ਉਹ ਬੰਦੇ ਦੀ ਤੁਸੀਂ ਪਹਿਚਾਣ ਕਰ ਲਈ ਜੀ?
ਮੈਂ ਕਿਹਾ ਜੀ ਮੈਂ ਬਾਹੋਂ ਫੜ ਕੇ ਕਹਿ ਦੂੰਗਾ ਆਹ ਬੰਦਾ।
ਅੱਛਾ ਜੀ।
ਠੀਕ ਹੈ ਜੀ। ਉੱਥੇ ਮੇਰੀ ਪਾਰਟੀ ਦਾ ਆਗੂ ਵੀ ਸੀ, ਉੱਥੇ ਮੇਰੀ ਪਾਰਟੀ ਦਾ ਆਗੂ ਵੀ ਸੀ, ਉਹਨੂੰ ਵੀ ਸਾਰਾ ਪਤਾ।
ਓਕੇ ਓਕੇ
ਠੀਕ ਹੈ ਜੀ।
ਜੀ।
ਪਰ ਮੈਂ ਫੇਰ ਕਹਿਣਾ, ਮੈਂ ਇਹ ਪੇਜ ਤੇ ਪਾਇਆ ਸੀ, ਮੈਂ ਕਿਹਾ ਸੀ ਜੇ ਤੁਸੀਂ ਕਹਿੰਦੇ ਆ ਨਾ ਅਸੀਂ ਜਿੱਤ ਗਏ ਆ ਤੇ ਤੁਸੀਂ ਮਤਲਬ ਪਟਾਕੇ ਚਲਾਉਣੇ ਤੇ ਲਲਕਾਰੇ ਮਾਰਦੇ ਹੋ, ਸਾਡੇ ਵੀ ਇੱਥੇ ਨਗਰ 'ਚ ਵੱਜੇ ਲਲਕਾਰੇ।
ਬਿਲਕੁਲ ਜੀ। ਜੀ
ਠੀਕ ਹੈ। ਤੇ ਮੈਂ ਉਹਨਾਂ ਨੂੰ ਕਹਿੰਦਾ ਚਲੋ ਸ਼ਹੀਦਗੰਜ ਸਾਹਿਬ, ਚਲੋ ਵਜੀਦਪੁਰ ਸਾਹਿਬ, ਚੜੋ, ਜੇ ਇੰਨੇ ਬੂਥਾਂ ਤੇ ਬੇਈਮਾਨੀਆਂ ਨਹੀਂ ਕੀਤੀਆਂ ਦੱਸੋ, ਆਓ ਮੇਰੇ ਨਾਲ।
ਜੀ। ਅੱਛਾ ਜੀ।
ਅੱਜ ਤੱਕ ਮੈਨੂੰ ਕਿਸੇ ਦਾ ਜਵਾਬ ਨਹੀਂ ਆਇਆ।
ਅੱਛਾ, ਤੁਹਾਡਾ ਵਿਚਾਰ ਇਹ ਵੀ ਬੇਈਮਾਨੀ ਹੋਈ ਹੈ ਤੁਹਾਡੇ ਇੱਧਰ?
ਮੈਂ ਤੁਹਾਨੂੰ ਦੱਸ ਰਿਹਾ ਜੀ, ਵਿੱਚ ਉਹ ਅਫਸਰ ਰਲੇ ਸੀ, ਮੈਂ ਤੁਹਾਨੂੰ ਵਿੱਚ ਰਲੇ ਸੀ ਜੀ।
ਅਫਸਰਸ਼ਾਹੀ ਵਿੱਚ ਰਲੀ ਸੀ ਸਾਰੀ ਉਹ।
ਮੈਂ ਕਿਹਾ ਮੈਂ ਕੱਲੇ ਕੱਲੇ ਦੀ ਮੇਰੇ ਕੋਲੇ ਰਿਪੋਰਟ ਹੈ।
ਠੀਕ ਹੈ ਜੀ।
ਸਾਰੇ ਅਫਸਰ ਨਹੀਂ, ਕਈ ਐਡੇ ਚੰਗੇ ਇਮਾਨਦਾਰ ਅਫਸਰ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਬਹੁਤ ਜ਼ਿਆਦਾ ਸਤਿਕਾਰ ਕਰਦਾ, ਪਰ ਵਿੱਚ ਕੁਛ ਕਾਲੀਆਂ ਭੇਡਾਂ ਜਿਨ੍ਹਾਂ ਨੇ ਡਟ ਕੇ ਰੱਜ ਕੇ ਸਾਡਾ ਨੁਕਸਾਨ ਕੀਤਾ, ਉਹਨਾਂ ਨੇ ਗਲਤ ਥਾਂ ਹੱਥ ਲਾ ਲਿਆ ਵੀਰ ਜੀ।
ਠੀਕ ਹੈ। ਆਉਣ ਵਾਲੇ ਸਮੇਂ 'ਚ ਕਾਰਵਾਈ ਕਰੋਗੇ ਤੁਸੀਂ, ਐਕਸ਼ਨ ਲਓਗੇ ਕੋਈ?
ਮੈਂ ਨਾ ਗਲਤ ਥਾਂ ਹੱਥ ਲਾ ਲਿਆ। ਮੈਂ ਸੀਐਮ ਸਾਹਿਬ ਦੇ ਸੀਐਮ ਹਾਊਸ ਜਾ ਕੇ ਦੱਸ ਕੇ ਆਇਆ।
ਅੱਛਾ ਜੀ।
ਠੀਕ ਹੈ ਜੀ। ਆਉਣ ਵਾਲੇ ਦਿਨਾਂ 'ਚ ਵੇਖੀ ਚੱਲੋ ਬਣਦਾ ਕੀ ਆ।
ਠੀਕ ਹੈ ਜੀ।